ਔਰ ਅਸੀਂ ਲਗਾਤਾਰ ਲੜਦੇ ਰਵਾਂਗੇ ਔਰ ਮੋਦੀ ਦੀ ਧੌਣ ਦੇ ਵਿੱਚੋਂ ਕੀਲਾ ਕੱਢ ਕੇ ਆਵਾਂਗੇ। ਸਰਕਾਰਾਂ ਦਾ ਕੰਮ ਆ ਸੀਲ ਕਰਨੇ, ਸਾਡਾ ਕੰਮ ਹੈ ਇਹਨਾਂ ਦੀਆਂ ਸੀਲਾਂ ਤੋੜਨੀਆਂ। ਇਹ ਪੱਖੇ ਨਾਲ ਫਾਹਾ ਲਾਊਗਾ ਜਾਂ ਸੈੱਲ ਵਾਪਸ ਖਾਊਗਾ, ਕਿਉਂਕਿ ਇਹਦੇ ਕੋਲ ਦੋ ਹੀ ਰਾਹ, ਹੋਰ ਕੋਈ ਇਹਦੇ ਕੋਲ ਰਾਹ ਨਹੀਂ ਮੋਦੀ ਕੋਲ। ਚਾਹੇ ਆ ਟੂਲ ਪਲਾਜ਼ੇ ਕਿਉਂ ਨਾ ਹੋਣ, ਆ ਟੂਲ ਪਲਾਜ਼ਾ ਤੇ ਲੋਕਾਂ ਦੀ ਲੁੱਟ ਹੁੰਦੀ ਆ। ਕਿੱਦਾਂ ਦਾ ਹਾਲਾਤ ਆ, ਇੱਧਰ ਨੂੰ ਜਾਣਾ 130 ਰੁਪਏ, ਇੱਧਰ ਨੂੰ ਜਾਣਾ 130 ਰੁਪਏ। ਅਸੀਂ ਆਪਣੀਆਂ ਸੜਕਾਂ ਤੇ ਵੀ ਪੈਸੇ ਦੇ ਕੇ, ਕੱਲ੍ਹ ਨੂੰ ਇਹ ਕਹਿਣਗੇ ਤੁਸੀਂ ਸਾਹ ਲੈਂਦੇ ਆ, ਸਾਹ ਲਾਉਣ ਦੇ ਸਾਤੇ ਪੈਸੇ ਲੈਣਗੇ। ਹੁਣ 507 ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਨੂੰ ਜਾਮ ਕਰ ਰਹੇ ਆ ਔਰ ਜਾਮ ਕਰਕੇ ਇਹ ਕਾਲੇ ਕਾਨੂੰਨ ਵਾਪਸ ਕਰਾ ਕੇ ਸਾਹ ਲਵਾਂਗੇ। ਇੱਕ ਘੰਟਾ ਸਾਨੂੰ ਚਾਹੀਦਾ ਤੇ ਇਹਨਾਂ ਦੇ ਸਾਰੇ ਬਾਰਡਰ ਪਰੇ ਕਰ ਦੇਵਾਂਗੇ। ਜੋ ਹੋ ਜਵੇ ਧੱਕਾ ਮੁੱਕੀ।
ਧੱਕਾ ਮੁੱਕੀ ਹੋ ਸਕਦੀ ਹੈ।
ਆ ਦੇਖੋ ਡਾਂਗਾਂ, ਆ ਦੇ ਨਰੋਈਆਂ ਡਾਂਗਾਂ ਪਾਈਆਂ ਆ, ਇਹ ਉਹ ਫੋਕੀਆਂ ਨਹੀਂ ਹੈ। ਜੇ ਉਹਨਾਂ ਕੋਲ ਡਾਂਗਾਂ, ਸਾਡੇ ਕੋਲ ਵੀ ਆ। ਇੰਦਰਾ ਨੇ ਪੰਗਾ ਲਿਆ, ਕਿੱਥੇ ਗਈ? ਰਾਜੀਵ ਨੇ ਪੰਗਾ ਲਿਆ, ਕਿੱਥੇ ਗਿਆ? ਮੋਦੀ ਨੇ ਪੰਗਾ ਲਿਆ, ਹਿਟਲਰ ਨੇ ਪੰਗਾ ਲਿਆ, ਉਹ ਕਿੱਥੇ? ਆਪਣੀ ਮੌਤ ਤੇ ਆਪ ਮਰਿਆ ਉਹ। ਇਦਾਂ ਹੀ ਮੋਦੀ ਨੇ ਆਪਣੀ ਮੌਤ ਤੇ ਆਪ ਮਰਨਾ।
ਅੱਜ ਅਸੀਂ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਮੌਜੂਦ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀਆਂ ਗਈਆਂ ਨੇ। ਲੱਖ ਲੱਖ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਤਿਆਰੀ ਕੀਤੀ ਜਾ ਰਹੀਆਂ ਨੇ। ਟਰੈਕਟਰ ਟਰਾਲੀਆਂ ਵਿੱਚ ਸਮਾਨ ਭਰਿਆ ਹੋਇਆ ਇਹਨਾਂ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ। ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਘੰਟਿਆਂ ਦੀ ਵਾਟ ਦਿੱਲੀ ਏ।
ਕਿੱਦਾਂ ਦੀ ਤਿਆਰੀ ਹੈ?
ਮੈਂ ਸੰਤੋਖ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੂਬਾ ਕਮੇਟੀ ਮੈਂਬਰ। ਸਾਡੀ ਤਿਆਰੀ ਪੂਰੀ ਜ਼ੋਰਾਂ ਤੇ, ਲਗਾਤਾਰ ਅਸੀਂ ਪਿਛਲੇ 10 ਦਿਨ ਤੋਂ ਪਿੰਡਾਂ ਦੇ ਵਿੱਚ ਔਰ ਕੱਲੇ-ਕੱਲੇ ਪਿੰਡ ਦੇ ਵਿੱਚ ਗੱਡੀਆਂ ਤੇ ਸਪੀਕਰ ਲਾ ਕੇ ਔਰ ਲੋਕਾਂ ਦੇ ਇਕੱਠ ਕਰਕੇ, ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਲਿਆਏ ਆ। ਪਿੰਡਾਂ ਚੋਂ ਰਾਸ਼ਨ ਇਕੱਠਾ ਕਰਕੇ ਸਾਡੇ ਕੋਲ ਘੱਟੋ ਘੱਟ ਹਰ ਪਿੰਡ ਕੋਲ 3 ਤੋਂ 4-4 ਮਹੀਨੇ ਦਾ ਰਾਸ਼ਨ ਆ ਔਰ ਅਸੀਂ ਲਗਾਤਾਰ ਲੜਦੇ ਰਵਾਂਗੇ ਔਰ ਮੋਦੀ ਦੀ ਧੌਣ ਦੇ ਵਿੱਚੋਂ ਕੀਲਾ ਕੱਢ ਕੇ ਆਵਾਂਗੇ। ਕੱਲੀ ਹੁਣ ਕਾਨੂੰਨਾਂ ਦੀ ਲੜਾਈ ਨਹੀਂ ਰਹਿ ਗਈ ਵੀ ਜਿਹੜੇ ਕਾਲੇ ਕਾਨੂੰਨ ਆ ਉਹ ਵਾਪਸ, ਕੱਲੇ ਉਹ ਨਹੀਂ ਹੈਗਾ, ਕਿਉਂਕਿ ਲੜਾਈ ਇਦੂੰ ਗਾਂਹ ਵੀ ਪਈ ਆ। ਪੰਜਾਬ ਦਾ ਪਾਣੀ ਫ੍ਰੀ ਦਿੱਤਾ ਜਾ ਰਿਹਾ। ਜਦੋਂ ਅਸੀਂ ਕੋਲਾ ਲੈਣ ਜਾਂਦੇ ਹਾਂ, ਕੋਲਾ ਸਾਨੂੰ ਮੁੱਲ ਮਿਲਦਾ। ਅਸੀਂ ਮਤਲਬ ਹੋਰ ਕੋਈ ਚੀਜ਼ ਪੱਥਰ ਲੈਣ ਜਾਂਦੇ ਹਾਂ, ਸਾਨੂੰ ਪੱਥਰ ਮੁੱਲ ਮਿਲਦਾ, ਪਰ ਸਾਨੂੰ ਜਿਹੜੀ ਚੀਜ਼ ਅਸੀਂ ਲਿਆਉਂਦੇ ਆ ਉਹ ਮੁੱਲ ਮਿਲਦੀ ਆ। ਸਾਡਾ ਸਭ ਕੁਝ ਫ੍ਰੀ ਜਾਂਦਾ, ਪਾਣੀ ਸਾਡਾ ਫ੍ਰੀ, ਬੱਤੀ 1.5 ਰੁਪਈਆ ਯੂਨਿਟ ਦੀ ਸਾਡੀ ਜਿਹੜੀ ਦਿੱਲੀ ਨੂੰ ਜਾ ਰਹੀ ਆ, ਸਾਨੂੰ 10 ਰੁਪਈਆ ਯੂਨਿਟ ਦੀ ਬੱਤੀ ਮਿਲ ਰਹੀ ਆ। ਇਸ ਕਰਕੇ ਲੜਾਈ ਇਹ ਵੀ ਆ ਸਾਡੀ, ਲੜਾਈ ਇਦੋਂ ਵੀ ਅੱਗੇ ਆ। ਜਿਹੜੇ ਸਾਡੇ ਸਿਆਸਤਦਾਨ ਆ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਰਾਜਗੱਦੀਆਂ ਤੇ ਬਿਠਾ ਲਿਆ, ਅੱਜ ਉਹਨਾਂ ਬੇਈਮਾਨਾਂ ਦੀਆਂ ਜਿਹੜੇ ਲਾਰੇ ਲਾਏ ਸੀ ਲੋਕਾਂ ਨੂੰ, ਕਹਿੰਦੇ ਸੀ ਪੰਜਾਬ ਨੂੰ ਅਸੀਂ ਕੈਲੀਫੋਰਨੀਆ ਬਣਾ ਦੇਣਾ, ਅੱਜ ਬੇਈਮਾਨਾਂ ਨੇ ਪੰਜਾਬ ਨੂੰ ਜਿਹੜਾ ਚਿੱਟੇ ਧੱਕਣ ਦੀ ਕੋਸ਼ਿਸ਼ ਕੀਤੀ। ਅੱਜ ਫੇਰ ਵੀ ਆ ਮਿਹਨਤੀ ਲੋਕਾਂ ਦੀ ਬਦੌਲਤ ਅੱਜ ਜਿਹੜਾ ਜਵਾਨ ਆ, ਯੂਥ ਆ ਸਾਡਾ, ਸੜਕਾਂ ਤੇ ਸਾਡਾ ਆਇਆ। ਉਹਨੇ ਸਾਡੇ ਅੱਜ ਦੇਖ ਲਓ ਬਜ਼ੁਰਗ ਨਹੀਂ ਹੈ ਜਿੰਨਾ ਯੂਥ ਸੜਕਾਂ ਤੇ ਆਇਆ। ਔਰ ਸਾਨੂੰ ਉਦੋਂ ਸਾਡੀ ਜਿੱਤ ਦੀ ਗਾਰੰਟੀ ਬਣ ਜਾਂਦੀ ਆ ਜਦੋਂ ਯੂਥ ਸੜਕਾਂ ਤੇ ਆ ਜਾਵੇ, ਤੇ ਅਸੀਂ ਜਿਹੜੀ ਮੋਦੀ ਦੀ ਧੌਣ ਚੋਂ ਕੀਲਾ ਕੱਢ ਕੇ ਸਾਹ ਲਵਾਂਗੇ ਔਰ ਕਾਨੂੰਨ ਜਿਹੜੇ ਵਾਪਸ ਕਰਾ ਕੇ ਉਦੋਂ ਬਾਅਦ ਪੰਜਾਬ ਦੇ ਵਿੱਚ ਵੀ ਅਸੀਂ 30 ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਲੜਾਈ ਲੜਾਂਗੇ, ਪਾਣੀ ਦੀ ਲੜਾਈ ਲੜਾਂਗੇ, ਬਿਜਲੀ ਦੀ ਲੜਾਈ ਲੜਾਂਗੇ, ਜਿਹੜੇ ਸਾਡੇ ਸਕੂਲ ਆ ਪ੍ਰਾਈਵੇਟ ਕੀਤੇ ਜਾ ਰਹੇ ਉਹਦੀ ਲੜਾਈ ਲੜਾਂਗੇ, ਹੋਰ ਜਿੰਨੇ ਵੀ ਅਦਾਰੇ ਪ੍ਰਾਈਵੇਟ ਕੀਤੇ ਆ ਉਹਨਾਂ ਦੀ ਲੜਾਈ ਲੜ ਕੇ ਉਹਦਾ ਸਰਕਾਰੀਕਰਨ ਕਰਾਂਗੇ ਸਾਰਾ, ਚਾਹੇ ਆ ਟੂਲ ਪਲਾਜ਼ੇ ਕਿਉਂ ਨਾ ਹੋਣ। ਆ ਟੂਲ ਪਲਾਜ਼ਾ ਤੇ ਲੋਕਾਂ ਦੀ ਲੁੱਟ ਹੁੰਦੀ ਆ। ਕਿੱਦਾਂ ਦਾ ਹਾਲਾਤ ਆ, ਇੱਧਰ ਨੂੰ ਜਾਣਾ 130 ਰੁਪਈਏ, ਇੱਧਰ ਨੂੰ ਜਾਣਾ 130 ਰੁਪਈਏ। ਅਸੀਂ ਆਪਣੀਆਂ ਸੜਕਾਂ ਤੇ ਵੀ ਪੈਸੇ ਦੇ ਕੇ, ਕੱਲ੍ਹ ਨੂੰ ਇਹ ਕਹਿਣਗੇ ਤੁਸੀਂ ਸਾਹ ਲੈਂਦੇ ਆ, ਸਾਹ ਲਾਉਣ ਦੇ ਸਾਤੇ ਪੈਸੇ ਲੈਣਗੇ। ਇਸ ਕਰਕੇ ਅੱਜ ਜਿਹੜਾ ਪਾਣੀ ਮੁੱਲ ਮਿਲਿਆ, ਜਿਹੜਾ ਕਹਿੰਦੇ ਸੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਪਾਣੀ ਸਭ ਤੋਂ ਉੱਤਮ ਆ, ਇਹ ਜਿੰਨਾ ਲੋਕਾਂ ਨੂੰ ਸੇਵਾ ਕਰੀਏ ਓਨਾ ਹੀ ਚੰਗਾ ਆ। ਅੱਜ ਪਾਣੀ ਸਾਨੂੰ 20-20 ਰੁਪਏ 'ਚ ਬੋਤਲ ਮੁੱਲ ਮਿਲ ਰਹੀ ਆ। ਇਸ ਕਰਕੇ ਸਾਡਾ ਸਾਰਾ ਕੁਝ ਖੋਹਿਆ ਜਾ ਰਿਹਾ ਵੀ ਅਸੀਂ ਮਤਲਬ ਜਰਾ ਇਹ ਇਕੱਲੀ ਹੁਣ ਮਤਲਬ ਜਿਹੜੀ ਲੜਾਈ ਆ ਕਿਸਾਨ ਯੂਨੀਅਨ ਨੇ, ਇਸ ਕਰਕੇ ਨਹੀਂ ਵੀ ਅਸੀਂ ਆਪਣੀਆਂ ਫਸਲਾਂ ਬਚਾਉਣੀਆਂ, ਅਸੀਂ ਪੂਰਾ ਪੰਜਾਬ ਬਚਾਉਣਾ, ਪੰਜਾਬ ਨਹੀਂ ਪੂਰਾ ਭਾਰਤ ਬਚਾਉਣਾ। ਤੁਸੀਂ ਦੇਖੋ ਪੰਜਾਬ ਦੀਆਂ ਪਹਿਲਾਂ ਅਸੀਂ 7 ਕਿਸਾਨ ਜਥੇਬੰਦੀਆਂ, ਫਿਰ ਅਸੀਂ 10 ਕਿਸਾਨ ਜਥੇਬੰਦੀਆਂ, ਹੁਣ ਅਸੀਂ 30 ਕਿਸਾਨ ਜਥੇਬੰਦੀਆਂ। ਉਦੋਂ ਬਾਅਦ ਪੰਜਾਬ ਦੀਆਂ ਜਿਹੜੀਆਂ ਹੁਣ ਪਹਿਲਾਂ 350 ਕਿਸਾਨ ਜਥੇਬੰਦੀ, ਹੁਣ 507 ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਨੂੰ ਜਾਮ ਕਰ ਰਹੇ ਹਾਂ ਔਰ ਜਾਮ ਕਰਕੇ ਇਹ ਕਾਲੇ ਕਾਨੂੰਨ ਵਾਪਸ ਕਰਾ ਕੇ ਸਾਹ ਲਵਾਂਗੇ। ਜੈ ਜਨਤਾ, ਜੈ ਸੰਘਰਸ਼, ਜੈ ਲੜਦੇ ਲੋਕਾਂ ਦੀ ਨਾਅਰੇ ਲਵਾ।
ਸਰ, ਜੇ ਗੱਲ ਕਰੀਏ ਕੇਂਦਰ ਸਰਕਾਰ ਵੱਲੋਂ 3 ਤਰੀਕ ਨੂੰ ਦਿੱਲੀ ਦੀ ਮੀਟਿੰਗ ਲਈ ਸੱਦਾ ਦਿੱਤਾ ਗਿਆ ਦੁਬਾਰਾ, ਉਹਨਾਂ ਦਾ ਕਹਿਣਾ ਕਿ ਦੁਬਾਰਾ ਤੁਸੀਂ ਇਸ ਗੱਲ ਤੇ ਵਿਚਾਰ ਕਰ ਲਓ।
ਉਹ ਗੱਲ ਇੱਕ ਡਰਾਮੇ ਕਰਦੀ ਆ। ਜੇ ਮੀਟਿੰਗ ਕਰਨੀ ਹੋਵੇ ਸਵੇਰੇ ਹੋ ਸਕਦੀ ਆ, ਪਰ ਬੇਈਮਾਨ ਲੋਕ ਜਾਣ ਬੁੱਝ ਕੇ ਸਾਡਾ ਜਿਹੜਾ ਜ਼ੋਰ ਲਵਾਉਣਾ ਚਾਹੁੰਦੇ ਆ, ਸਾਡਾ ਉਹ ਦੇਖਣਾ ਚਾਹੁੰਦੇ ਆ ਵੀ ਮਤਲਬ ਇਹ ਕਿੰਨੇ ਕੁ ਦਮ ਦੇ ਵਿੱਚ ਆ। ਤੁਸੀਂ ਸਾਡੀਆਂ ਟਰਾਲੀਆਂ ਦੇਖ ਲਓ ਵੀ ਅੱਧੀਆਂ ਅੱਧੀਆਂ ਟਰਾਲੀਆਂ ਸਾਡੀਆਂ ਰਾਸ਼ਨ ਦੀਆਂ, ਔਰ 4-4 5-5 ਮਹੀਨੇ ਦਾ ਸਾਡੇ ਕੋਲ ਰਾਸ਼ਨ ਆ। ਤੇ ਪਿੱਛੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ, ਪਿੰਡਾਂ ਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਆ, ਹੋਰ ਰਾਸ਼ਨ ਹੋਰ ਪੈਸੇ ਇਕੱਠੇ ਕਰਦੀਆਂ। ਵਿਦੇਸ਼ਾਂ ਤੋਂ ਸਾਡੇ ਲੋਕ ਜਿਹੜੇ ਸਾਡੇ NRI ਵੀਰ ਆ ਬਾਹਰ ਬੈਠੇ ਆ, ਉਹ ਸਾਡੀ ਫੰਡ ਦੀ ਸਪੋਰਟ ਕਰ ਰਹੇ ਆ। ਇਸ ਕਰਕੇ ਜਦੋਂ ਬੰਦਾ ਮਾਈਕ ਤੌਰ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਉਦੋਂ ਕੀਤਾ ਗਿਆ ਸੀ ਜਦੋਂ ਉਹਦੇ ਕੋਲੋਂ ਰਾਸ਼ਨ ਪਾਣੀ ਮੁੱਕ ਗਿਆ, ਉਹਦੇ ਕੋਲ ਜਿਹੜਾ ਖਾਣ ਪੀਣ ਦੇ ਭੰਡਾਰ ਮੁੱਕ ਗਏ ਤੇ ਉਦੋਂ ਉਹਦੀ ਗ੍ਰਿਫਤਾਰੀ ਹੋਈ ਸੀ। ਜੇ ਉਹਦੇ ਕੋਲ ਖਾਣ ਪੀਣ ਦਾ ਭੰਡਾਰ ਰਹਿੰਦਾ, ਪਿੱਛੇ ਲੋਕ ਉਹਦੇ ਪਹੁੰਚਦਾ ਕਰਦੇ ਤੇ ਬਾਬਾ ਜੀ ਨੂੰ ਕਦੇ ਸ਼ਹੀਦ ਨਾ ਕਰਦੇ ਕਦੇ ਵੀ। ਉਹਦੇ ਜਿਹੜੀ ਆ ਉਹਦਾ ਜਿਹੜਾ ਇਤਿਹਾਸ ਆ, ਅੱਜ ਸਾਡੇ ਲਈ ਚੰਨ ਮਰਾਇਆ, ਜਿਹਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਹੁਣ ਮੋਦੀ ਜ਼ਮੀਨਾਂ ਖੋਹਣ ਆ ਰਿਹਾ, ਪਰ ਇਹ ਭੁਲੇਖਾ ਇਹਦਾ। ਪੰਜਾਬ ਦੇ ਲੋਕ ਨੌਜਵਾਨ ਜਾਗ ਉੱਠੇ ਆ। ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦੇ ਪੈਰਾਂ ਦੇ ਥੱਲੇ ਅੱਗ ਬਾਲ ਦਿੱਤੀ। ਹੁਣ ਜਿਹੜਾ ਤੁਸੀਂ ਦੇਖ ਲਓ ਵੀ ਪੰਜਾਬ ਦੇ ਕਿਸੇ ਪਿੰਡ ਜਾ ਕੇ ਦੇਖ ਲੈਣ, ਇਹ ਕਹਿੰਦੇ ਜਿਹੜਾ ਹੁਣ ਡਰਾਮੇ ਕਰਦੇ ਆ ਵੀ ਅਸੀਂ 117 ਸੀਟਾਂ ਤੇ ਇਲੈਕਸ਼ਨ ਲੜਨੀ ਆ।
ਜੇ ਹਰਿਆਣਾ ਦੀ ਗੱਲ ਕਰੀਏ, ਹਰਿਆਣਾ ਬਾਰਡਰ ਸੀਲ ਕਰ ਦਿੱਤਾ ਗਿਆ ਸਰਕਾਰ ਵੱਲੋਂ।
ਸਰਕਾਰਾਂ ਦਾ ਕੰਮ ਆ ਸੀਲ ਕਰਨੇ, ਸਾਡਾ ਕੰਮ ਹੈ ਇਹਨਾਂ ਦੀਆਂ ਸੀਲਾਂ ਤੋੜਨੀਆਂ। ਉਹ ਸੀਲ ਕਰ ਦੇਣ, ਅਸੀਂ ਸੀਲ ਤੋੜਨੀ ਆ ਔਰ ਮਿੱਥ ਕੇ ਆਏ ਆ, ਅਸੀਂ ਤੋੜ ਕੇ ਆਵਾਂਗੇ, ਇਹਨਾਂ ਨੂੰ ਰਾਹੇ ਪਾ ਕੇ ਛੱਡਾਂਗੇ। ਕਿੰਨਾ ਕੁ ਚਿਰ ਸੀਲ ਲਾ ਦੇਣਗੇ ਇਹ?
ਤੁਹਾਨੂੰ ਕੀ ਲੱਗਦਾ, ਜਾਣ ਨਹੀਂ ਦੇਣਗੇ ਤੁਹਾਨੂੰ ਅੱਗੇ ਤੱਕ, ਜਿਸ ਹਿਸਾਬ ਨਾਲ ਉਹਨਾਂ ਨੇ ਬਾਰਡਰ ਸੀਲ ਕੀਤਾ?
ਕੋਈ ਗੱਲ ਨਹੀਂ, ਇਹ ਤਾਂ ਸਾਡਾ ਹਾਲਾਤ ਦੱਸਣਗੇ। ਸਾਡੀ ਜਿਹੜੀ ਆ ਆਗੂ ਟੀਮ 30 ਕਿਸਾਨ ਜਥੇਬੰਦੀਆਂ, ਜਿੱਦਾਂ ਦਾ ਸਾਨੂੰ ਹੁਕਮ ਕਹਿਣਗੇ, ਜੇ ਉਹ ਕਹਿਣਗੇ ਚੱਕ ਦਿਓ ਬਾਰਡਰ, ਇੱਕ ਘੰਟੇ ਦਾ ਕੰਮ ਆ ਸਾਡਾ ਬਾਰਡਰ ਚੱਕਣੇ। ਇੱਕ ਘੰਟਾ ਸਾਨੂੰ ਚਾਹੀਦਾ ਤੇ ਇਹਨਾਂ ਦੇ ਸਾਰੇ ਬਾਰਡਰ ਪਰੇ ਕਰ ਦੇਵਾਂਗੇ। ਜੋ ਹੋ ਜਵੇ ਧੱਕਾ ਮੁੱਕੀ।
ਧੱਕਾ ਮੁੱਕੀ ਹੋ ਸਕਦੀ ਹੈ।
ਆ ਦੇਖੋ ਡਾਂਗਾ, ਆ ਦੇਖੋ ਨਰੋਈਆਂ ਡਾਂਗਾ ਪਾਈਆਂ ਆ, ਇਹ ਉਹ ਫੋਕਿਆ ਨਹੀਂ ਹੈ। ਜੇ ਉਹਨਾਂ ਕੋਲ ਡਾਂਗਾ, ਸਾਡੇ ਕੋਲ ਵੀ ਆ। ਇਹ ਲੜਾਈ ਤਾਂ ਇਦਾਂ ਲੜ ਹੋਣੀ ਆ, ਇਹ ਉਹਦਾ ਕਿਉਂਕਿ ਸ਼ਾਂਤੀ ਵਾਲੀ ਲੜਾਈ ਨਹੀਂ ਹੈ। ਇਸ ਕਰਕੇ ਮੇਰੇ ਦੋਸਤੋ, ਇਹ ਲੜਾਈ ਜਿਹੜੀ ਆ ਅੱਗੇ ਚੱਲੂਗੀ ਔਰ ਜਿੱਤ ਕੇ ਸਾਹ ਲਵਾਂਗੇ।
ਜਿੰਨੀ ਤੱਕ ਕਿਸਾਨਾਂ ਦਾ ਹੱਕ ਨਹੀਂ ਦਿੱਤਾ ਜਾਂਦਾ, ਉੱਥੇ ਹੀ ਰਹੋਗੇ, ਦਿੱਲੀ ਵੱਲ ਹੀ ਰਹੋਗੇ?
ਬਿਲਕੁਲ ਬਿਲਕੁਲ, ਜਿੰਨਾ ਚਿਰ ਸਾਡੇ ਜਿਹੜੇ ਕਾਲੇ ਕਾਨੂੰਨ ਨੇ ਉਹ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹ ਲੜਾਈ ਜਿਹੜੀ ਆ, ਕਿਉਂਕਿ ਬਹੁਤ ਸਾਰਾ ਸਾਡਾ ਤਿਆਰੀ ਕਰਨ ਨੂੰ ਬਿਲਕੁਲ ਉੱਥੇ ਰਵਾਂਗੇ, ਉੱਥੇ ਰਵਾਂਗੇ।
ਦਿੱਲੀ ਵਿੱਚ ਹੀ ਰਹੋਗੇ ਨਾ ਮਤਲਬ?
ਜਿਹੜਾ ਕੋਈ ਹੋਰ ਸਾਡੀ ਕੋਈ ਸਮੱਸਿਆ ਆਊਗੀ, ਉਹਦੇ ਲਈ ਪਿੱਛੇ ਸਾਡੀਆਂ ਟੀਮਾਂ ਆ, ਉਹਨਾਂ ਨੇ ਪਿੱਛੇ ਕੰਮ ਕਰਨਾ। ਜਿੱਦਾਂ ਜਿੱਦਾਂ ਅਸੀਂ ਟੈਲੀਫੋਨ ਕਰੀ ਜਾਣੇ ਇੱਕ ਦੂਜੇ ਨੂੰ, ਉੱਦਾਂ ਉੱਦਾਂ ਟੀਮਾਂ ਨੇ ਅੱਗੇ ਆਉਣਾ ਤੇ ਬਾਰੀ-ਬਾਰੀ ਅਸੀਂ ਜਿਹੜਾ ਰਾਸ਼ਨ ਪਾਣੀ ਆ, ਹੁਣ 3-4 ਮਹੀਨਿਆਂ ਦਾ, 4 ਮਹੀਨਿਆਂ ਦਾ ਹੀ ਲੈ ਕੇ ਆਏ ਆ, ਸਮਾਂ ਤੋਂ ਦਾਲਾਂ ਲੈ ਕੇ ਆਏ ਆ ਔਰ ਪਿੱਛੇ ਹੋਰ ਇਕੱਠਾ ਹੋ ਰਿਹਾ। ਸਾਰੇ ਗੁਰਦੁਆਰਿਆਂ 'ਚ 10-10 ਕੁਆਂਟਲ ਕਣਕ ਪਈ ਆ, ਜਿਹੜੀ ਅਸੀਂ ਫਿਆਈ ਨਹੀਂ ਹੱਲੇ। ਕੋਈ ਗੁਰਦੁਆਰਾ ਜਾ ਕੇ ਸਾਡਾ ਦੇਖ ਲਓ, ਹਰ ਗੁਰਦੁਆਰੇ ਦੇ ਵਿੱਚ ਦਾਲਾਂ, ਖੰਡ, ਚਾਹ ਪੱਤੀ ਜਿਹੜਾ ਅਸੀਂ ਛੱਡ ਕੇ ਆਏ ਆ। ਇੱਕ ਸਾਲ ਦਾ ਰਾਸ਼ਨ ਅਸੀਂ ਇਕੱਠਾ ਕਰਕੇ ਆਏ ਆ, ਸਿਰਫ 4 ਮਹੀਨੇ ਲਿਆਂਦਾ, 8 ਮਹੀਨਾ ਛੱਡ ਕੇ ਆਏ ਆ ਔਰ ਮੋਦੀ ਦੀ ਧੌਣ ਦੇ ਵਿੱਚੋਂ ਕੀਲਾ ਕੱਢ ਦੇਵਾਂਗੇ। ਔਰ ਜਿਹੜਾ ਇਹ ਕਹਿੰਦਾ ਨਾ ਮੈਨੂੰ ਕੋਈ ਮਿਲਿਆ ਨਹੀਂ, ਅੱਜ ਉਹਨੂੰ ਮਿਲੇ ਪੰਜਾਬ ਦੇ ਲੋਕ ਔਰ ਇਹਨੂੰ ਜਿਹੜਾ ਜਿੱਤ ਤੇ ਇਹ ਲੈ ਕੇ ਜਾਵਾਂਗੇ।
ਤੁਸੀਂ ਕਹਿੰਦੇ ਜਿੱਤ ਹਾਸਲ ਕਰਕੇ ਰਵਾਂਗੇ। ਤੁਹਾਨੂੰ ਕੀ ਲੱਗਦਾ ਕੇਂਦਰ ਸਰਕਾਰ ਟਸ ਤੋਂ ਮਸ ਹੋਊਗੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਆਪਣੇ ਬਿਆਨ ਤੇ ਉਹਦੀ ਕਾਇਮ ਹੈ?
ਦੇਖੋ, ਇਤਿਹਾਸ ਗਵਾਹ ਆ, ਲੋਕ ਜਿੱਤਦੇ, ਲੋਕ ਵੱਡੇ ਆ, ਸਰਕਾਰਾਂ ਵੱਡੀਆਂ ਨਹੀਂ। ਲੋਕਾਂ ਨੇ ਸਰਕਾਰਾਂ ਬਣਾਈਆਂ, ਸਰਕਾਰਾਂ ਆਪੇ ਨਹੀਂ ਬਣੀਆਂ। ਮੋਦੀ ਨੂੰ ਕਿਸੇ ਨੇ ਬਣਾਇਆ ਨਾ, ਮੋਦੀ ਨੂੰ ਲਾਹੁਣਗੇ ਵੀ ਲੋਕ।
ਇਸ ਕਰਕੇ ਹੈਗਾ ਵੀ ਮੋਦੀ ਜਿਹੜਾ, ਉਹਨੂੰ ਲੋਕ ਲਾਹ ਦੇਣਗੇ। ਜਿੰਨੇ ਵੀ ਲੋਕਾਂ ਨਾਲ ਜਿਹਨੇ ਪੰਗਾ ਲਿਆ, ਇੰਦਰਾ ਨੇ ਪੰਗਾ ਲਿਆ, ਕਿੱਥੇ ਗਈ? ਰਾਜੀਵ ਨੇ ਪੰਗਾ ਲਿਆ, ਕਿੱਥੇ ਗਿਆ? ਮੋਦੀ ਨੇ ਪੰਗਾ ਲਿਆ, ਹਿਟਲਰ ਨੇ ਪੰਗਾ ਲਿਆ, ਉਹ ਕਿੱਥੇ? ਆਪਣੀ ਮੌਤ ਤੇ ਆਪ ਮਰਿਆ ਉਹ। ਇਦਾਂ ਹੀ ਮੋਦੀ ਨੇ ਆਪਣੀ ਮੌਤ ਤੇ ਆਪ ਮਰਨਾ। ਇਹਦਾ ਹਿਟਲਰ ਵਰਗਾ ਰਵੱਈਆ ਆ, ਆਪਣੀ ਮੌਤ ਤੇ ਮਰੂਗਾ। ਔਰ ਜਿੱਦਾਂ ਹਿਟਲਰ ਨੇ ਗੋਲੀ ਮਾਰੀ ਆ, ਮੈਨੂੰ ਤਾਂ ਲੱਗਦਾ ਪੱਖੇ ਨਾਲ ਫਾਹਾ ਲਊ, ਗੋਲੀ ਤਾਂ ਮਾਰਨ ਜੋਗਾ ਨਹੀਂ ਇਹ। ਇਹ ਪੱਖੇ ਨਾਲ ਫਾਹਾ ਲਊਗਾ ਜਾਂ ਸੈਲਫਾਸ ਖਾਊਗਾ, ਕਿਉਂਕਿ ਇਹਦੇ ਕੋਲ ਦੋ ਹੀ ਰਾਹ, ਹੋਰ ਕੋਈ ਇਹਦੇ ਕੋਲ ਰਾਹ ਨਹੀਂ ਮੋਦੀ ਕੋਲ। ਇਸ ਕਰਕੇ ਹੈਗਾ ਸਾਡੀ ਇਹ ਗਰੰਟੀ ਆ, ਸਾਡੀ ਇਹ ਮਤਲਬ ਜਿੱਤ ਦੀ ਨਿਸ਼ਾਨੀ ਆ। ਤੁਸੀਂ ਆਲੇ ਦੁਆਲੇ ਦੇਖੋ, ਯੂਥ ਹੈ, ਯੂਥ ਆ। ਜਦੋਂ ਯੂਥ ਤੁਰ ਪਏ, ਸਾਡੇ ਕੋਲ 65% ਵਰਲਡ ਦੇ ਵਿੱਚ ਦੁਨੀਆ ਕੋਲ ਇੰਨਾ ਯੂਥ ਨਹੀਂ ਜਿੰਨਾ ਭਾਰਤ ਕੋਲ ਯੂਥ ਆ। 65% ਸਾਡੇ ਕੋਲ ਯੂਥ ਆ, ਪਰ ਸਹੀ ਦਿਸ਼ਾ ਤੇ ਚੜਾਉਣ ਦੀ ਗੱਲ ਆ। ਅੱਜ ਸਾਡਾ ਯੂਥ ਜਿਹੜਾ ਸਹੀ ਦਿਸ਼ਾ ਤੇ ਚੜ ਗਿਆ ਔਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਮਿੱਤਰ ਕੌਣ ਆ, ਸਾਡਾ ਦੁਸ਼ਮਣ ਕੌਣ ਆ। ਜਿਨ੍ਹਾਂ ਨੂੰ ਅਸੀਂ 72 ਸਾਲਾਂ ਵੋਟਾਂ ਪਾਈਆਂ, ਉਹ ਸਾਡੇ ਦੁਸ਼ਮਣ ਆ ਤੇ ਆਹ ਕਿਸਾਨ ਜਥੇਬੰਦੀਆਂ ਵਾਲੇ ਸਾਡੇ ਮਿੱਤਰ ਆ। ਅੱਜ ਉਹ ਕਿਸਾਨਾਂ ਦੇ ਨਾਲ ਜਵਾਨੀ ਸੰਗ ਕਿਸਾਨੀ। ਸਾਡੇ ਦੇਖੋ ਜਿਹੜੀਆਂ ਸਾਡੀਆਂ ਟਰਾਲੀਆਂ ਦੇ ਉੱਤੇ ਵੀ ਯੂਥ ਵਿੰਗ ਜਿਹੜਾ ਸਾਡਾ ਕਿਰਤੀ ਕਿਸਾਨ ਜਾਂ ਯੂਥ ਵਿੰਗ ਜਿਹੜਾ ਔਰ ਪੂਰੇ ਪੰਜਾਬ ਦੇ ਵਿੱਚ ਅਗਵਾਈ ਕਰ ਰਿਹਾ, ਉਹਨੀ ਸਾਰੀ ਤਿਆਰੀ ਕਰਦੇ ਆ ਔਰ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਆ, ਪਿੰਡਾਂ ਦੇ ਵਿੱਚ ਟਰਾਲੀਆਂ ਰਾਸ਼ਨ ਇਕੱਠਾ ਕਰਦੇ। ਉਹ ਮੁੰਡੇ ਨੌਜਵਾਨ ਕਰ ਰਹੇ ਸਾਰਾ, ਜਿਹੜਾ ਸਾਨੂੰ ਬੁੱਢਿਆਂ ਨੂੰ ਕਰਨਾ ਪੈਂਦਾ ਸੀ ਨਾ, ਹੁਣ ਅਸੀਂ ਚੁੱਪ ਕਰਕੇ ਬੈਠੇ ਆ, ਉਹ ਯੂਥ ਕਰਦਾ ਸਾਰਾ। ਇਸ ਕਰਕੇ ਸਾਨੂੰ ਇਹ ਆ ਵੀ ਜਿੱਤ ਜਦੋਂ ਤੁਹਾਡੇ ਵਰਗੇ ਮੁੰਡੇ ਤੁਰ ਪੈਂਦੇ ਆ, ਫਿਰ ਮਤਲਬ ਮੋਰਚੇ ਹਮੇਸ਼ਾ ਫਤਿਹ ਹੁੰਦੇ ਆ। ਇਸ ਕਰਕੇ ਸਾਡੀ ਇਹ ਗਰੰਟੀ ਆ ਜਿੱਤ ਦੀ, ਜਿੱਤ ਕੇ ਆਵਾਂਗੇ ਔਰ ਮੋਦੀ ਨੂੰ ਝੁਕਾ ਕੇ ਸਾਹ ਲਵਾਂਗੇ। ਧੰਨਵਾਦ ਤੁਹਾਡਾ ਚੈਨਲ ਵਾਲਾ। ਸੋ ਇਹ ਗੱਲ ਮੈਂ ਭੁੱਲ ਗਿਆ, ਪੰਜਾਬ ਦੇ ਮੀਡੀਆ ਦਾ ਅਸੀਂ ਬਹੁਤ ਧੰਨਵਾਦੀ ਆ। ਮੋਦੀ ਦਾ ਮੀਡੀਆ ਸਾਨੂੰ, ਕਿਉਂਕਿ ਉਹਦਾ ਮੋਦੀ ਦਾ ਮੀਡੀਆ ਵਿਕਾਊ ਮੀਡੀਆ, ਉਹ ਪੈਸੇ ਦਿਓ ਜਿਹਨੂੰ ਮਰਜ਼ੀ ਖਰੀਦ ਲਓ, ਪਰ ਪੰਜਾਬ ਦਾ ਮੀਡੀਆ ਜਿਹੜਾ ਲਗਾਤਾਰ ਜਿੱਦਣ ਤੋਂ ਅਸੀਂ ਇੱਥੇ ਮੋਰਚੇ ਤੇ ਆ ਕੇ ਬੈਠੇ ਹਾਂ, ਤੁਸੀਂ ਨੌਜਵਾਨ, ਸਾਡੀਆਂ ਬੇਟੀਆਂ, ਸਾਡੇ ਨੌਜਵਾਨ ਰਾਤ ਨੂੰ ਕਈ ਵਾਰੀ ਇੱਥੇ 12-12 ਵਜੇ ਸਾਡੇ ਕੋਲ ਆਉਂਦੇ ਯਾਰ, ਅਸੀਂ ਹੈਰਾਨ ਹੁੰਦੇ ਵੀ ਸਾਡੀ ਇਕੱਲੀ ਕੁੜੀ ਆ, ਪਰ ਕਿਸੇ ਦੀ ਜੁਰਤ ਨਹੀਂ ਵੀ ਸਾਡੀ ਲੜਕੀ ਵੱਲ, ਸਾਡੇ ਮੁੰਡਿਆਂ ਵੱਲ ਕੋਈ ਅੱਖ ਭਰ ਕੇ ਇੱਥੇ ਚੱਕ ਜਾਵੇ। ਅਸੀਂ ਮਤਲਬ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਹਿੰਦੇ ਆ ਵੀ ਤੁਸੀਂ ਜਿੱਥੇ ਮਰਜ਼ੀ ਘੁੰਮੋ, ਅਸੀਂ ਤੁਹਾਡੇ ਨਾਲ ਖੜੇ ਆ, ਪਰ ਤੁਹਾਡਾ ਬਹੁਤ ਸਾਨੂੰ ਸਹਿਯੋਗ ਆ। ਜਿਹੜੇ ਮੀਡੀਆ ਦੇ ਨੌਜਵਾਨ ਆ, ਚਾਹੇ ਉਹ ਯਾਦਵਿੰਦਰ ਹੋਵੇ, ਚਾਹੇ ਤੁਸੀਂ ਹੋਵੋ, ਪੂਰੇ ਨੌਜਵਾਨ ਇਸ ਵੇਲੇ ਇਸ ਘੋਲਾਂ ਨੂੰ ਅੱਗੇ ਲਿਜਾ ਰਹੇ ਆ ਔਰ ਲੋਕਾਂ ਤੇ ਆਵਾਜ਼ ਜਿਹੜੀ ਮੀਡੀਆ ਦੀ ਜਾ ਰਹੀ ਆ, ਉਹਦੇ ਨਾਲ ਸਾਡੀ ਪਿੰਡਾਂ ਦੇ ਵਿੱਚ ਹੋਰ ਤਿਆਰੀ ਹੋ ਰਹੀ ਆ। ਧੰਨਵਾਦ ਤੁਹਾਡਾ।
ਤਸਵੀਰਾਂ ਤੁਹਾਨੂੰ ਇੱਕ ਵਾਰ ਅਸੀਂ ਦੁਬਾਰਾ ਦਿਖਾ ਦਿੰਦੇ ਹਾਂ ਕਿ ਲਾਡੋਵਾਲ ਟੋਲ ਪਲਾਜ਼ੇ ਤਸਵੀਰਾਂ ਨੇ ਇਹ, ਜਿੱਥੇ ਕਿ ਕਿਸਾਨਾਂ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ ਇਹਨਾਂ ਨੇ, ਖਾਣ ਪੀਣ ਦਾ ਵੀ ਅਰੇਂਜ ਕੀਤਾ ਹੋਇਆ ਇਹਨਾਂ ਨੇ ਆਪਣਾ। ਇਹ ਲੁਧਿਆਣਾ ਲਾਡੋਵਾਲ ਟੋਲ ਪਲਾਜ਼ੇ ਤਸਵੀਰਾਂ ਨੇ। ਕਿਸਾਨਾਂ ਦਾ ਕਹਿਣਾ ਕਿ ਜਿੰਨੇ ਤੱਕ ਸਾਡਾ ਹੱਕ ਸਾਨੂੰ ਨਹੀਂ ਮਿਲਦਾ, ਉਨੇ ਤੱਕ ਸੰਘਰਸ਼ ਜਾਰੀ ਰਹੇਗਾ। ਲਖਵਿੰਦਰ ਸਿੰਘ, ਪੰਜਾਬੀ ਲੋਕ ਚੈਨਲ, ਲੁਧਿਆਣਾ, ਲਾਡੋਵਾਲ।